ਲੁਧਿਆਣੇ ਦੇ ਸਾਈਬਰ ਕ੍ਰਾਈਮ ਪੁਲਿਸ ਨੇ ਸੋਸ਼ਲ ਮੀਡੀਆ ਇਨਫਲੂਐਂਸਰ ਤੇ ਇੱਕ ਡਿਜੀਟਲ ਚੈਨਲ ਦੇ ਖਿਲਾਫ FIR ਦਰਜ ਕੀਤੀ ਹੈ। ਇਹਨਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੈਲਿਕਾਪਟਰ ਦੀ ਵਰਤੋਂ ਬਾਰੇ ਸੋਸ਼ਲ ਮੀਡੀਆ ਤੇ ਗਲਤ ਤੇ ਮਿਸਲੀਡਿੰਗ ਪੋਸਟਾਂ ਫੈਲਾਉਣ ਦਾ ਇਲਜ਼ਾਮ ਲੱਗਾ ਹੈ। ਇਹ ਪੋਸਟਾਂ ਕਹਿ ਰਹੀਆਂ ਸਨ ਕਿ ਜਦੋਂ CM ਮਾਨ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੇ ਸਨ, ਉਸ ਵੇਲੇ ਉਸ ਹੈਲਿਕਾਪਟਰ ਦਾ ਅਣਅਧਿਕਾਰਤ ਤਰੀਕੇ ਦੇ ਨਾਲ ਇਸਤੇਮਾਲ ਹੋ ਰਿਹਾ ਸੀ, ਜੋ ਅਸਲ 'ਚ ਸਹੀ ਨਹੀਂ। FIR 'ਚ ਕਿਹਾ ਗਿਆ ਹੈ ਕਿ ਦਾਅਵੇ ਫਲਾਈਟ ਟਰੈਕਿੰਗ ਡੇਟਾ ਦੀ ਗਲਤ ਵਿਆਖਿਆ ਤੇ ਗਲਤ ਦ੍ਰਿਸ਼ਾਂ ਨਾਲ ਬਣਾਏ ਗਏ ਸਨ ਤੇ ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਜਾਣਕਾਰੀ ਸੀ। ਦੱਸ ਦਈਏ ਕਿ F I R cyber crime police ਥਾਣੇ ਦੇ SHO ਇੰਸਪੈਕਟਰ ਸਤਬੀਰ ਸਿੰਘ ਨੇ ਦਰਜ ਕਰਵਾਈ ਹੈ। ਇਹ FIR ਬਾਰਾਂ ਦਸੰਬਰ ਨੂੰ ਦਰਜ ਕੀਤੀ ਗਈ ਸੀ, ਪਰ ਪੁਲਿਸ ਨੇ ਇਸ ਨੂੰ ਗੁਪਤ ਰੱਖਿਆ। ਜਿਨ੍ਹਾਂ ਤੇ FIR ਹੋਈ ਹੈ, ਉਹਨਾਂ ਨਾਲ ਪੱਤਰਕਾਰ ਮਿੰਟੂ ਗੁਰਸਰੀਆ, ਆਰਟੀਆਈ ਐਕਟਿਵਿਸਟ ਮਨੀ ਗੋਇਲ ਤੇ ਲੋਕ ਆਵਾਜ਼ ਟੀਵੀ ਦਾ ਨਾਮ ਵੀ ਸ਼ਾਮਲ ਹੈ। ਮਨੀ ਗੋਇਲ ਨੇ ਕਿਹਾ ਕਿ ਆਰਟੀਆਈ ਦੇ ਤਹਿਤ ਸੂਚਨਾ ਮੰਗੀ ਗਈ ਸੀ, ਉਹ ਤਾਂ ਦਿੱਤੀ ਨਹੀਂ, ਪਰ ਪਰਚਾ ਦਰਜ ਕਰ ਲਿਆ। ਉਧਰ ਮਿੰਟੂ ਗੁਰਸਰੀਆ ਨੇ ਕਿਹਾ ਕਿ ਮੈਂ ਸਿਰਫ ਮਨੀ ਗੋਇਲ ਦੀ ਪੋਸਟ ਨੂੰ ਰੀਪੋਸਟ ਕਰਦਿਆਂ ਇੱਕ ਸਵਾਲ ਚੁੱਕਿਆ ਸੀ। ਦੱਸ ਦਈਏ ਕਿ ਕਾਂਗਰਸ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਇਸ FIR ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਕੀ ਇਹ ਸਰਕਾਰ ਨੇ ਸਵਾਲ ਪੁੱਛਣ ਦੇ ਅਧਿਕਾਰ ਨੂੰ ਅਪਰਾਧ ਦੀ ਕੈਟਾਗਰੀ 'ਚ ਪਾ ਦਿੱਤਾ ਹੈ? ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੌਰਾਨ ਸਰਕਾਰੀ ਹੈਲੀਕਾਪਟਰਾਂ ਦੀ ਵਰਤੋਂ ਬਾਰੇ ਪੁੱਛੇ ਗਏ ਸਹੀ ਸਵਾਲਾਂ ਦੇ ਜਵਾਬ ਦੇਣ ਦੀ ਥਾਂ ਪੱਤਰਕਾਰਾਂ ਤੇ ਆਰਟੀਆਈ ਕਾਰਕੁਨਾਂ ਨੂੰ ਕੇਸਾਂ ਨਾਲ ਚੁੱਪ ਕਰਵਾਇਆ ਜਾ ਰਿਹਾ ਹੈ। ਕਾਂਗਰਸ ਪਾਰਟੀ ਹਰ ਉਸ ਧੱਕੇਸ਼ਾਹੀ ਦੇ ਖਿਲਾਫ ਖੜ੍ਹੀ ਹੈ, ਜਿਹੜੀ ਸਰਕਾਰ ਵੱਲੋਂ ਲੋਕਤੰਤਰ ਦੇ ਖਾਤਮੇ ਲਈ ਕੀਤੀ ਜਾ ਰਹੀ ਹੈ।